ਪੰਜਾਬ ਦੇ ਵਿੱਚ ਕੀ, ਪੂਰੇ ਇੰਡੀਆ ਦੇ ਵਿੱਚ ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਰੌਲਾ ਨਹੀਂ, ਕੋਈ ਕਿਸੇ ਦਾ ਇਸ ਟੌਪਿਕ ਦੇ ਉੱਤੇ ਵਿਰੋਧ ਨਹੀਂ। ਹਾਂ, ਜੋ ਪੰਜਾਬ ਦੇ ਹੱਕਾਂ ਲਈ ਜਾਂ ਸਿਸਟਮ ਦੇ ਨਾਲ, ਜੋ ਸਿਸਟਮ ਉੱਥੇ ਪੰਜਾਬ ਨਾਲ ਕਰ ਰਿਹਾ, ਉਹਨਾਂ ਦੇ ਵਿਰੋਧ ਅਸੀਂ ਹਮੇਸ਼ਾ ਕਰਦੇ ਰਹਾਂਗੇ, ਉਹ ਚਾਹੇ ਸਾਡੀ ਆਪਣੀ ਪਾਰਟੀ ਹੋਵੇ ਪੰਜਾਬ ਦੀ, ਚਾਹੇ ਹੋਵੇ ਭਾਈ ਸੈਂਟਰ ਗਵਰਨਮੈਂਟ ਦੀ ਪਾਰਟੀ। ਅੱਜ ਦੀ ਲਾਈਵ ਬਣਾਉਣ ਦਾ ਮੇਰਾ ਮਕਸਦ ਕੀ ਆ? ਬੜੇ ਲੰਬੇ ਸਮੇਂ ਤੋਂ ਅਸੀਂ ਇਹ ਚੀਜ਼ਾਂ ਤੇ ਰੌਲਾ ਪਾਉਂਦੇ ਆਉਂਦੇ ਹਾਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਦੀਪ ਦੇ ਜਾਣ ਤੋਂ ਬਾਅਦ ਸ਼ੁਰੂ ਹੋ ਚੁੱਕੀਆਂ ਸੀਗੀਆਂ। ਉਹਦੇ ਪਲਾਨ ਤੋਂ ਪਹਿਲਾਂ, ਮਤਲਬ ਮਰਨ ਤੋਂ ਪਹਿਲਾਂ ਵੀ ਇਹ ਚੀਜ਼ਾਂ ਸ਼ੁਰੂ ਹੋ ਚੁੱਕੀਆਂ ਸੀਗੀਆਂ ਤੇ ਐਂਡ ਤੱਕ ਹੁਣ ਤੱਕ ਚੱਲਦੀਆਂ ਆ ਰਹੀਆਂ ਨੇ। ਹੁਣ ਬੜੇ ਜਦ ਅਸੀਂ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ ਇਹਨਾਂ ਦੇ ਬੰਦਿਆਂ ਨਾਲ ਜਾਂ ਟੌਪਿਕ ਦੇ ਉੱਤੇ ਬਹਿੰਦੇ ਹਾਂ, ਪੰਜਾਬ ਦੀ ਗੱਲ ਹੁੰਦੀ ਆ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਹੁੰਦੀ ਆ, ਜਿਹੜੇ ਇਹਨਾਂ ਦੇ IT cell ਚਲਾਏ ਹੋਏ ਨੇ, ਖਾਸ ਕਰ ਜਿਹੜੀ ਨਵੀਂ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵਾਲਿਆਂ ਦੇ, ਇਹਨਾਂ ਦੇ ਬੰਦਿਆਂ ਦਾ ਸਿਰਫ ਇੱਕ ਕੰਮ ਆ, ਕਿਉਂਕਿ ਇਹਨਾਂ ਨੂੰ ਮਿਲਦੇ ਨੇ ਪੈਸੇ। ਪੈਸੇ ਕਿਵੇਂ ਮਿਲਦੇ ਨੇ? ਕਿਸੇ ਦੇ ਘਰੇ ਵਾਈਫਾਈ ਲਵਾਇਆ ਜਾਂਦਾ, ਕਿਸੇ ਨੂੰ ਪੈਸੇ ਦਿੱਤੇ ਜਾਂਦੇ ਨੇ, ਕਿਸੇ ਨੂੰ ਅਕਸਰ ਤੁਸੀਂ ਦੇਖਿਆ ਹੋਣਾ ਵੀ ਜਿਨ੍ਹਾਂ ਨੇ ਇੱਕ ਦੋ ਨੇ ਸਾਡੇ ਨਾਲ ਵੀ ਡਿਬੇਟਾਂ ਜਿਹੀਆਂ ਕੀਤੀਆਂ ਨੇ ਇੱਥੇ, ਜਿਨ੍ਹਾਂ ਦੇ ਗਲਾਂ ਦੇ ਵਿੱਚ ਅੰਮ੍ਰਿਤਪਾਲ ਦੇ ਫਾਦਰ ਵੱਲੋਂ ਸਰੋਪੇ ਵੀ ਪਾਏ ਗਏ ਨੇ। ਉਹ ਜਦ ਆਪਣੇ ਕੰਮ ਤੋਂ ਵਾਂਝੇ ਹੋਏ ਸੀਗੇ, ਉਹਨਾਂ ਨੇ ਆਪਣੀਆਂ ਆਈਡੀਆਂ ਉੱਤੇ ਲਿਖ ਕੇ ਪਾਇਆ ਤੇ ਬੜਾ ਕੁਝ ਜਾਣੀ ਕਿ ਲੋਕਾਂ ਦੇ ਵਿੱਚ ਆਇਆ ਚੀਜ਼ਾਂ ਵੀ ਭਾਈ ਵਾਰਸ ਪੰਜਾਬ ਵਾਲੇ ਦੀ ਨਾਲ ਖੜਨ ਦਾ, ਸਾਡੇ ਨਾਲ ਖੜਦੇ ਨਹੀਂ, ਸਾਡੇ ਨਾਲ ਮੈਂ ਇੰਨਾ ਕੁਝ ਕੀਤਾ ਉਸ ਬੰਦੇ ਦੁਆਰਾ। ਚਲੋ ਨਾਂ ਤਾਂ ਉਹਦਾ ਹੁਣ ਮੈਂ ਕੀ ਲੈਣਾ, ਮੈਂ ਉਹਦਾ ਹਿੰਟ ਤੁਹਾਨੂੰ ਦੇ ਦੇਣਾ, ਤੁਸੀਂ ਤਕਰੀਬਨ ਜਾਣਦੇ ਹੋ ਭਾਈ ਯੂਪੀ ਵਾਲਾ, ਉਹ ਲਿਖ ਕੇ ਅਕਸਰ ਪਾਉਂਦਾ ਰਹਿੰਦਾ। ਤੇ ਅੱਜ ਜਿਹੜੀ ਮੈਂ ਲਾਈਵ ਕਰਨ ਲੱਗਿਆ, ਇਸ ਲਾਈਵ ਦੇ ਵਿੱਚ ਜਿਵੇਂ ਆਪਾਂ ਸ਼ੁਰੂਆਤ 'ਚ ਗੱਲ ਕੀਤੀ ਆ, ਸਾਡੇ ਮੇਰੇ ਮਿੱਤਰ ਕੁਝ ਖਾਸ ਬੀਜੇਪੀ 'ਚ ਵੀ ਨੇ, ਆਮ ਆਦਮੀ ਪਾਰਟੀ 'ਚ ਵੀ ਨੇ, ਚਲੋ ਬਾਦਲ ਵਾਲਿਆਂ ਦਾ ਚਲੋ ਪੁਰਾਣੇ ਮਿੱਤਰ ਸਾਡੇ ਹੈਗੇ ਉਹ ਹੈਗੇ ਨੇ, ਤੇ ਜਿੱਥੇ ਜਿੱਥੇ ਇਹ ਜਿਹੜੀ ਨਵੀਂ ਪੰਥਕ ਬਣੀ ਪਾਰਟੀ ਆ ਜਾਂਦੀ ਆ, ਉਹਨਾਂ ਨਾਲ ਬੈਠ ਕੇ ਜੋ ਮੀਟਿੰਗਾਂ ਹੁੰਦੀਆਂ ਨੇ ਜਾਂ ਕੀ ਗੱਲ ਆ ਕੀ ਬਾਤ ਆ, ਉਹ ਅੱਜ ਮੈਂ ਇੱਕ ਪ੍ਰੂਫ ਸਬੂਤਾਂ ਦੇ ਨਾਲ ਤੁਹਾਨੂੰ ਇੱਥੇ ਲਾਈਵ ਦੇ ਵਿੱਚ ਰੱਖੂੰਗਾ। ਇਹ ਵੀਡੀਓ ਦਿਖਾਉਣ ਦਾ ਜਾਂ ਤੁਹਾਨੂੰ ਦੱਸਣ ਦਾ, ਜਿਹੜੀ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਹੋਈਆਂ ਨੇ ਜਾਂ ਕੀ ਕੀ ਇਹਦੇ ਵਿੱਚ ਜਿਹੜੇ ਕਰੈਕਟਰ ਨੇ ਉਹ ਕੌਣ ਨੇ ਜਾਂ ਕੀ ਉਹਨਾਂ ਦੇ ਗਾਹਾਂ ਦੀ ਗਾਹਾਂ ਲਿੰਕ ਨੇ, ਇਹਦਾ ਸਿਰਫ ਇੱਕ ਮਕਸਦ ਆ ਵੀ ਜਿਹੜੇ ਇਹ ਬੈਠ ਕੇ ਸਟੇਜਾਂ ਦੇ ਉੱਤੇ ਭੋਲੀ ਭਾਲੀ ਜਨਤਾ, ਜੋ ਸਾਡੇ ਪੰਜਾਬ ਦੇ ਲੋਕ ਨੇ, ਚਾਹੇ ਅਨਪੜ੍ਹਤਾ ਤੌਰ ਦੇ ਉੱਤੇ ਲਾ ਲਓ, ਚਾਹੇ ਉਹਨਾਂ ਨੂੰ ਉਸ ਟੌਪਿਕ ਦੀ ਨੌਲੇਜ ਨਹੀਂ, ਕਿਉਂਕਿ ਉਹ ਜਦ ਕੋਈ ਬਿਆਨ ਸੁਣਦੇ ਨੇ ਉਸ ਬਿਆਨ ਦੇ ਭਾਵਨਾ ਦੇ ਵਿੱਚ ਵਹਿ ਜਾਂਦੇ ਨੇ ਤੇ ਮਗਰੋਂ ਜੈਕਾਰੇ ਲਾਉਣ ਲੱਗ ਜਾਂਦੇ ਨੇ। ਕਈ ਕਹੀ ਜਾਂਦੇ ਨੇ ਭਾਈ ਇਹੀ ਆ ਜਿਹੜਾ ਪੰਜਾਬ ਦਾ ਹਮਦਰਦੀ ਆ, ਇਹ ਸਾਨੂੰ ਬਚਾਊਗਾ। ਸੋ ਕਹਿਣ ਦਾ ਮਤਲਬ ਇਹ ਆ, ਚਿੱਟੇ ਕਾਲੇ ਨੀਲੇ ਸਾਰੇ ਇੱਕ ਬਰਾਬਰ ਨੇ, ਕੋਈ ਇਹਨਾਂ 'ਚ ਫਰਕ ਨਹੀਂ ਹੈਗਾ। ਸਿਰਫ ਤੁਹਾਨੂੰ ਸਟੇਜਾਂ ਉੱਤੇ ਖੜ ਕੇ ਬੜੇ ਲੰਬੇ ਲੰਬੇ ਭਾਸ਼ਣ ਦਿੱਤੇ ਜਾਂਦੇ ਨੇ, ਤੁਹਾਨੂੰ ਦੱਸਿਆ ਜਾਂਦਾ ਵੀ ਇਹਨਾਂ ਨੇ ਆਹ ਕੁਛ ਕਰਾਤਾ ਸੀ, ਅਸੀਂ ਉਹ ਚੀਜ਼ ਦਾ ਇਨਸਾਫ ਦਿਵਾਵਾਂਗੇ, ਤੇ ਉਹਨਾਂ ਨੇ ਇਹ ਕੁਛ ਕਰਾਤਾ ਸੀ ਤੇ ਅਸੀਂ ਉਸ ਚੀਜ਼ ਦਾ ਇਨਸਾਫ ਦਿਵਾਵਾਂਗੇ। ਜਿਵੇਂ ਇੱਕ ਤੁਹਾਨੂੰ ਹਮੇਸ਼ਾ ਅਕਸਰ ਅਸੀਂ ਵੀਡੀਓ ਪਾਉਂਦੇ ਰਹਿੰਦੇ ਆ, ਜੋ ਨਵੀਂ ਪਾਰਟੀ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਜੀ, ਭਾਈ ਸਾਹਿਬ ਡਿਬਰੂਗੜ੍ਹ ਵਾਲੇ, ਅਕਸਰ ਇਸ ਪਾਰਟੀਆਂ ਜੋ ਪੰਜਾਬ 'ਚ ਮੌਜੂਦਾ ਪਾਰਟੀਆਂ ਨੇ, ਇਹਨਾਂ ਉੱਤੇ ਟਿੱਪਣੀ ਕਰਦੇ ਨਜ਼ਰ ਆਏ ਨੇ। ਹੁਣ ਤੱਕ ਵੀ ਐਨ ਜਦੋਂ ਤੱਕ ਬਾਹਰ ਰਹੇ ਨੇ ਤੇ ਹੁਣ ਵੀ ਕਿਤੇ ਨਾ ਕਿਤੇ ਦੀ ਪਾਰਟੀ ਵਾਲੇ ਕਿਤੇ ਵੀ ਜਦ ਵੀ ਕੋਈ ਪ੍ਰੈਸ ਕਾਨਫਰੰਸ ਹੋਈ ਜਾਂ ਮਤਲਬ ਕੋਈ ਸਮਾਗਮ ਹੋਇਆ, ਉੱਥੇ ਬੜਾ ਭੰਡੀ ਪ੍ਰਚਾਰ ਕਰਦੇ ਨੇ ਪਾਰਟੀਆਂ ਦਾ ਵੀ ਇਹਨਾਂ ਨੇ ਤਾਂ ਜੀ ਬੇਅਦਬੀ ਕਰਾਤੀ ਜੀ, ਇਹਨਾਂ ਨੇ ਜੀ ਉਹ ਕਰਤਾ ਜੀ, ਇਹਨਾਂ ਨੇ ਆਹ ਕਰਤਾ। ਸੋ ਅੱਜ ਟਾਈਮ ਆਪਾਂ ਵੇਸਟ ਨਾ ਕਰੀਏ, ਸਿੱਧਾ ਪੁਆਇੰਟ ਤੇ ਆਈਏ। ਇੱਕ ਵੀਡੀਓ ਪਲੇ ਕਰਕੇ ਮੈਂ ਦਿਖਾਉਣਾ ਕੱਲ ਕੀ ਹੋਇਆ। ਆਪਣੇ ਜੋ ਜੋ ਮੈਂ ਚੀਜ਼ਾਂ ਇੱਥੇ ਲਾਈਵ ਦੇ ਵਿੱਚ ਬੋਲੂੰਗਾ, ਇਸ ਚੀਜ਼ਾਂ ਦੇ ਮੈਂ ਪ੍ਰੂਫ, ਸਬੂਤ ਤੇ ਇਹਨਾਂ ਦੇ ਬੰਦਿਆਂ ਨੂੰ ਚੈਲੰਜ ਆ, ਖਾਸ ਕਰ ਸਰਦਾਰ ਤਰਸੇਮ ਸਿੰਘ ਨੂੰ, ਵੀ ਜੇ ਇਹ ਗੱਲ ਝੂਠ ਆ ਤਾਂ ਇਹ ਮੀਡੀਆ 'ਚ ਆ ਕੇ ਗੱਲ ਕਹਿ ਦੇ ਵੀ ਗੱਲ ਝੂਠ ਆ। ਇਹਨਾਂ ਦੀ ਹੋਈ ਆ ਜੀ ਬੀਜੇਪੀ, ਮਨਪ੍ਰੀਤ ਬਾਦਲ ਜਾਂ ਸੁਖਬੀਰ ਬਾਦਲ, ਇਹਨਾਂ ਦੇ ਬੰਦਿਆਂ ਨਾਲ ਕੱਲ ਮੀਟਿੰਗ। ਮੀਟਿੰਗ ਦੇ ਵਿੱਚ ਕੀ ਹੋਇਆ? ਜਿਹੜੀ ਮੀਟਿੰਗ ਹੋਈ ਆ, ਸਭ ਤੋਂ ਪਹਿਲਾਂ ਉਹਦੀ ਡਿਟੇਲ ਆਪਣੇ ਕੋਲ ਪੂਰੀ ਪਹੁੰਚ ਚੁੱਕੀ ਆ। ਮੈਂ ਤੁਹਾਨੂੰ ਦੱਸ ਦਵਾਂ, ਨਾਲ ਦੀ ਨਾਲ ਮੈਂ ਵੀਡੀਓ ਦਿਖਾਊਂਗਾ ਤੁਹਾਨੂੰ। ਉਹ ਹੈਗਾ ਜੀ ਰੋਡਵੇਜ਼ ਢਾਬਾ ਬਠਿੰਡਾ। ਕਿਹੜੇ ਕਿਹੜੇ ਵੀਰ ਜਾਣਦੇ ਨੇ? ਜਿਹੜੇ ਜਿਹੜੇ ਵੀਰ ਜਾਣਦੇ ਹੋਣਗੇ ਚੰਗੇ ਤਰੀਕੇ ਨਾਲ, ਤੁਹਾਨੂੰ ਪਤਾ ਹੋਊ ਵੀ ਜਿਹੜਾ ਰੋਡਵੇਜ਼ ਢਾਬਾ ਬਠਿੰਡਾ, ਜਿਹੜਾ ਬਿਲਕੁਲ ਐਸਐਸਪੀ ਦਫ਼ਤਰ ਦੇ ਸਾਹਮਣੇ ਆ। ਤੇ ਫੋਟੋ ਮੈਂ ਤੁਹਾਨੂੰ ਦਿਖਾਉਣਾ। ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲਾਂ ਵੀਡੀਓ ਤੋਂ। ਇਹ ਮੈਂ ਪਹਿਲਾਂ ਵੀਡੀਓ ਪਾ ਕੇ ਹਟਿਆ ਤੇ ਹੁਣ ਮੈਂ ਆਪਾਂ ਵੀਡੀਓ ਦਿਖਾ ਕੇ ਤੁਹਾਨੂੰ ਗੱਲਬਾਤ ਕਰਾਂਗੇ। ਆਹ ਵੀਡੀਓ ਆ ਜੀ, ਦੇਖੋ ਵੀਡੀਓ। ਅੱਛਾ ਜੀ, ਇਹ ਬੰਦੇ ਕੌਣ ਨੇ? ਪਹਿਲਾਂ ਤਾਂ ਮੈਂ ਮਾੜਾ ਜਿਹਾ ਕਲੀਅਰ ਕਰ ਲਈਏ ਆਪਾਂ ਗੱਲ। ਜਿਹੜਾ ਇਧਰਲੇ ਪਾਸੇ ਆਹ ਵੀਰ ਬੈਠਾ, ਜਿਹਦੇ ਮਤਲਬ ਜਾਣੀ ਕਿ ਵਾਲ ਕੱਟੇ ਹੋਏ ਨੇ, ਇਹ ਵੀਰ ਹੋ ਗਿਆ ਇੱਕ, ਜਿਹਦੀਆਂ ਮੈਂ ਫੋਟੋਆਂ ਤੁਹਾਨੂੰ ਗਾਹਾਂ ਵੀ ਦਿਖਾਊਂਗਾ ਵੀ ਭਾਈ ਇਹ ਮਲੂਕੇ ਦਾ ਵੀ ਮਿੱਤਰ ਆ, ਇਹ ਮਨਪ੍ਰੀਤ ਬਾਦਲ ਦਾ ਚਲੋ ਰਾਈਟ ਹੈਂਡ ਆ।